ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। landmark immigration ਦਾ ਨਾਮ ਬਦਲ ਕੇ ਇੰਟਰਨੈਸ਼ਨਲ ਬਣ ਗਿਆ ਹੈ landmark global learning limited. So limited company, stock exchange ਵੀ ਲਿਮਟਿਡ ਹੈ। ਸੋ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਮੈਂ ਕਹਿ ਸਕਦਾ ਜਿਹੜੀ ਆਰਗੇਨਾਈਜ਼ਡ ਵੇ ਦੇ ਨਾਲ ਸਟੂਡੈਂਟਸ ਨੂੰ ਗਾਈਡ ਕਰਦੀ ਹੈ। ਸੋ UK ਦੀਆਂ ਬਹੁਤ ਮਹੱਤਵਪੂਰਨ ਗੱਲਾਂ ਕਰਨੀਆਂ ਨੇ, ਜਸਮੀਤ ਜੀ ਸਾਡੇ ਨਾਲ ਨੇ। ਜਸਮੀਤ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Hello.
Thank you so much. Jasmeet ji, student UK ਦੇ ਵਿੱਚ ਇਹ ਲੱਭ ਰਹੇ ਨੇ ਕਿ ਸਾਨੂੰ ਉਹ ਯੂਨੀਵਰਸਿਟੀਜ਼ ਮਿਲ ਜਾਣ ਜਿੱਥੇ ਪੰਜਾਬ ਤੇ ਹਰਿਆਣਾ ਦੇ ਵਿਦਿਆਰਥੀ Without IELTS ਚਲੇ ਜਾਣ। ਕੀ landmark immigration Without IELTS ਵੀ ਵਿਦਿਆਰਥੀਆਂ ਨੂੰ ਗਾਈਡ ਕਰਦਾ ਹੈ? ਤੁਸੀਂ ਵੀਜ਼ੇ ਲੈ ਰਹੇ ਹੋ Without IELTS ਜਿਹੜੇ ਅਪਲਾਈ ਕਰਦੇ?
ਬਿਲਕੁਲ। ਸੋ ਦੇਖੋ, Without IELTS ਤਾਂ ਆਪਾਂ ਕਹਿ ਦਿੰਦੇ ਹਾਂ ਕਿ Without IELTS ਹੈ, ਬਟ ਉਸੇ ਬਾਅਦ ਬੱਚੇ ਨੂੰ ਕਰਨੀ ਪੈਂਦੀ ਹੈ Credibility interview.
ਜੀ ਜੀ।
So that is must. ਜੇ ਉਹ ਬੱਚਾ ਕਹੇ ਕਿ ਇੰਟਰਵਿਊ ਮੇਰੀ ਨਹੀਂ ਹੋਏਗੀ, ਉਹ ਨਹੀਂ ਹੈ ਕੋਈ ਚਾਂਸ, ਇੰਟਰਵਿਊ ਹੋਏਗੀ ਹੀ ਹੋਏਗੀ।
ਜੀ,
Credibility Interview ਆਪਾਂ ਉਹਨੂੰ ਕਹਿੰਦੇ ਆ।
ਇਹ ਕੀ ਹੁੰਦੀ ਹੈ ਜੀ?
ਔਰ ਉਹ 'ਚ ਬੇਸਿਕਲੀ ਪੁੱਛੇ ਜਾਂਦੇ ਨੇ ਕਿ ਤੁਸੀਂ ਕਿੰਨੇ ਅਵੇਅਰਡ ਹੋ, ਤੁਸੀਂ ਕਿਹੜੀ ਯੂਨੀਵਰਸਿਟੀ ਜਾ ਰਹੇ ਹੋ, ਕਿਹੜਾ ਕਾਲਜ ਜਾ ਰਹੇ ਹੋ, ਕਿਹੜੇ ਕੋਰਸ ਲਿਆ, ਕਿੰਨੇ ਫੰਡਸ ਹੈ। ਸੋ ਤੁਹਾਡੇ ਬਾਰੇ ਹੀ ਸਿੰਪਲ ਕੁਐਸਚਨਸ ਪੁੱਛੇ ਜਾਂਦੇ।
ਮਤਲਬ ਬਹੁਤੀ ਔਖੀ ਤਾਂ ਨਹੀਂ ਹੈ ਇੰਟਰਵਿਊ?
ਨਹੀਂ, ਬਹੁਤ ਸਿੰਪਲ Credibility Interview ਹੈਗੀ ਹੈ।
ਤੇ ਤੁਹਾਡੇ ਬੱਚੇ ਕਲੀਅਰ ਕਰ ਲੈਂਦੇ ਆ?
ਸੋ ਕਾਫੀ ਬੱਚੇ ਕਲੀਅਰ ਕਰ ਲੈਂਦੇ ਆ, ਕਾਫੀ ਬੱਚੇ ਅਵੋਇਡ ਵੀ ਕਰਦੇ ਆ। ਸੋ Credibility Interview ਕਲੀਅਰ ਕਰਨਾ ਵਨ। ਸੈਕੰਡਲੀ, ਕੁਝ ਯੂਨੀਵਰਸਿਟੀਜ਼ ਦੀਆਂ ਨੋਰਮਸ ਹੈ ਕਿ ਮੈਨੂੰ CBSE 'ਚ 70% ਚਾਹੀਦੇ ਆ, ਕੋਈ ਪੰਜਾਬ ਬੋਰਡ 'ਚ 70% ਮੰਗਦਾ। ਸੋ ਨੋਰਮਸ ਦੇ ਅਕੋਰਡਿੰਗਲੀ ਕੁਝ ਯੂਨੀਵਰਸਿਟੀਜ਼ ਦੇ ਦਿੰਦੀਆਂ ਆਫਰ ਲੈਟਰ ਔਰ ਕੁਝ universities conditional offer letters issue ਕਰ ਦਿੰਦੀਆਂ। ਸੋ ਯੈਸ, UK ਤੁਸੀਂ Without IELTS ਜਾ ਸਕਦੇ ਹੋ, ਵਿਦਆਊਟ ਪ੍ਰੋਸੈਸਿੰਗ ਫੀਸ ਜਾ ਸਕਦੇ ਹੋ, ਵਿਦਆਊਟ ਐਪਲੀਕੇਸ਼ਨ ਫੀਸ ਜਾ ਸਕਦੇ ਹੋ। ਸੀ, landmark immigration ਪਹਿਲੀ ਗੱਲ ਤਾਂ ਕੋਈ ਮਿਡਲਮੈਨ ਨਹੀਂ ਹੈਗਾ। ਮੈਂ landmark immigration ਫੇਰ ਬੋਲ ਰਿਹਾ ਕਿਉਂਕਿ ਸਾਡਾ ਨਾਮ ਹੁਣ ਚੇਂਜ ਹੋ ਗਿਆ ਤਾਂ landmark Global Learning Limited ਹੈ।
ਨਾਮ ਚੜ੍ਹਿਆ ਹੋਇਆ ਜ਼ਬਾਨ ਤੇ।
ਬਟ ਲੈਂਡਮਾਰਕ ਕਿਸੇ ਵੀ ਕਿਸੇ ਦੇ ਨਾਲ ਇੱਦਾਂ ਦੀਆਂ ਡਾਇਰੈਕਟ ਟਾਈ ਅਪ ਹੈ ਯੂਨੀਵਰਸਿਟੀਜ਼ ਦੇ ਨਾਲ। UK ਵਿੱਚ ਵੀ ਬਹੁਤ ਸਾਰੀਆਂ ਯੂਨੀਵਰਸਿਟੀਜ਼ ਦੇ ਨਾਲ ਸਾਡੇ ਡਾਇਰੈਕਟ ਟਾਈ ਅਪਸ ਹੈ ਅੱਜ ਦੀ ਡੇਟ 'ਚ। ਸੋ ਡਾਇਰੈਕਟਲੀ ਤੁਸੀਂ ਅਪਲਾਈ ਕਰਦੇ ਹੋ ਤਾਂ ਕੋਈ ਪ੍ਰੋਸੈਸਿੰਗ ਫੀਸ ਨਹੀਂ ਚਾਰਜ ਹੁੰਦੀ, ਐਪਲੀਕੇਸ਼ਨ ਫੀਸ ਵੀ ਨਹੀਂ ਚਾਰਜ ਹੁੰਦੀ। ਕਾਲਜ ਦੀ ਫੀਸ ਤੁਸੀਂ ਕਾਲਜ ਨੂੰ ਦੇਣੀ ਆ, ਲੈਂਡਮਾਰਕ ਦੀਆਂ ਸਰਵਿਸਿਜ਼ ਸਾਰੀਆਂ ਫ੍ਰੀ ਆਫ ਕਾਸਟ ਨੇ। ਸੋ ਸਟੂਡੈਂਟਸ, landmark immigration ਦੀ ਇਹੀ ਖਾਸੀਅਤ ਹੈ ਜਿਹੜੀ ਇੰਨੇ ਸਾਲਾਂ ਤੋਂ ਬਣੀ ਆ ਰਹੀ ਹੈ ਕਿ ਸਟੂਡੈਂਟਸ ਦਾ ਸਰਵਿਸਿਜ਼, ਸਟੂਡੈਂਟ ਦੀ ਹਿੱਤ ਦੇ ਬਾਰੇ ਗੱਲ ਕੀਤੀ ਜਾਵੇ। ਔਰ ਜੇ ਤੁਸੀਂ ਸਪਾਊਸ ਦੇ ਨਾਲ ਵੀ ਜਾਣਾ ਚਾਹੁੰਦੇ ਹੋ ਤਾਂ ਕੁਝ ਅੱਛੀਆਂ ਆਪਸ਼ਨਸ landmark immigration ਕੋਲ ਹੈਗੀਆਂ। ਬਟ ਅੱਜ ਦੇ ਡੇਟ 'ਚ ਦੇਖੋ, ਫੇਰ ਮੈਂ ਸਟੂਡੈਂਟਸ ਨੂੰ ਕਹਾਂਗਾ, ਮੈਂ ਹਮੇਸ਼ਾ ਹੀ ਮੈਂ ਕਹਿੰਦਾ ਆਇਆ ਕਿ ਸਕਾਟਲੈਂਡ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ, ਉਸ ਏਰੀਆ 'ਤੇ ਧਿਆਨ ਦਿੱਤਾ ਜਾਵੇ ਜਿੱਥੇ ਹਾਲੇ ਬੱਚੇ ਘੱਟ ਨੇ। ਸਕਾਟਲੈਂਡ ਹੋ ਗਿਆ, ਇਸ ਏਰੀਆ ਦੀ ਯੂਨੀਵਰਸਿਟੀ ਨੂੰ ਤੁਸੀਂ ਦੇਖ ਸਕਦੇ ਹੋ। ਫਿਰ ਆਊਟਰ ਲੰਡਨ ਹੀ ਯੂਨੀਵਰਸਿਟੀਜ਼ ਆਪਾਂ ਚੂਜ਼ ਕਰੀਏ, ਗਲੋਸਟਰਸ਼ਾਇਰ, ਹਾਰਟਪੁਰ ਯੂਨੀਵਰਸਿਟੀ, ਜਿਹੜੀਆਂ ਯੂਨੀਵਰਸਿਟੀਜ਼ ਆਊਟ ਆਫ ਲੰਡਨ ਹੈਗੀਆਂ ਉਹਨਾਂ ਨੂੰ ਚੂਜ਼ ਕਰੀਏ ਤਾਂ ਕਿ ਤੁਹਾਨੂੰ ਉੱਥੇ ਕੰਮ ਵੀ ਮਿਲ ਸਕੇ ਔਰ ਤੁਹਾਨੂੰ ਥੋੜ੍ਹਾ ਜਿਹਾ ਇੱਕ ਆਪਣਾਪਨ ਐਟਮੋਸਫੇਅਰ ਵੀ ਮਿਲੇ। ਨਾਰਮਲੀ ਵੱਡੇ ਸ਼ਹਿਰਾਂ 'ਚ ਅਸੀਂ ਗਵਾਚ ਜਾਂਦੇ ਹਾਂ, ਪਰ ਛੋਟੇ ਸ਼ਹਿਰਾਂ 'ਚ ਜਾ ਕੇ ਤੁਹਾਨੂੰ ਥੋੜ੍ਹਾ ਜਿਹਾ ਇੱਦਾਂ ਦਾ ਹੁੰਦਾ ਕਿ ਥੋੜ੍ਹਾ ਆਪਣਾਪਨ ਮਿਲਦਾ।
ਛੋਟਾ ਸ਼ਹਿਰ ਹੈ, ਇੱਕ ਕਾਫੀ ਹਾਊਸ ਹੈ, ਇੱਕ ਕੀ ਕਹਿੰਦੇ ਆ ਰੈਸਟੋਰੈਂਟ ਹੈ, ਤੁਸੀਂ ਉੱਥੇ ਕਾਫੀ ਲੈਣ ਜਾਓਗੇ ਰੋਜ਼, ਤੁਹਾਨੂੰ ਵੈਸੇ ਹੀ ਅੱਧੇ ਲੋਕੀ ਜਾਣਨ ਲੱਗ ਜਾਣਗੇ।
ਜਾਣਨ ਲੱਗ।
ਸੋ ਛੋਟੇ ਸ਼ਹਿਰਾਂ ਵੱਲ ਦੇਖੋ, UK 'ਚ ਵੀ ਇਹੀ ਹੈ ਛੋਟੇ ਸ਼ਹਿਰ, US 'ਚ ਵੀ ਇਹੀ ਹੈ ਛੋਟੇ ਸ਼ਹਿਰ, ਕੈਨੇਡਾ 'ਚ ਵੀ ਹੈ ਛੋਟੇ ਸ਼ਹਿਰ। ਦੇਖੋ, ਆਸਟ੍ਰੇਲੀਆ ਤਾਂ ਕਹਿੰਦਾ ਤੁਸੀਂ ਆਓ ਹੀ ਰੂਰਲ 'ਚ, ਤਾਂ ਵੀਜ਼ਾ ਸਕਸੈਸ ਰੇਟ ਜ਼ਿਆਦਾ ਮਿਲੇਗਾ। ਸੋ ਇਹੀ ਸਾਨੂੰ ਫੋਲੋ ਕਰਨਾ ਜਦੋਂ ਅਸੀਂ ਇਹ ਕੰਟਰੀ ਚੂਜ਼ ਕਰਦੇ ਹਾਂ ਤਾਂ ਕਿਹੜੀ ਯੂਨੀਵਰਸਿਟੀ, ਕਿਹੜਾ ਕੋਰਸ, ਕਿਹੜੇ ਕਾਲਜ। ਸੀ ਐਗਰੀਕਲਚਰ UK ਨੂੰ ਬਹੁਤ ਜ਼ਿਆਦਾ ਲੋੜ ਹੈ ਅੱਜ ਦੀ ਡੇਟ 'ਚ। ਐਗਰੀਕਲਚਰ ਦੇ ਕੋਰਸਿਸ ਕਰੋ ਤੁਸੀਂ ਉੱਥੇ ਜਾ ਕੇ, ਹੈਲਥ ਰਿਲੇਟਡ ਕੋਰਸਿਸ ਤੁਸੀਂ ਕਰੋ ਜਾ ਕੇ। ਸੀ ਸਾਰੇ ਕੰਟਰੀਜ਼ ਨੂੰ ਅੱਜ ਦੀ ਡੇਟ 'ਚ ਸਟੈਮ ਰਿਲੇਟਡ ਪ੍ਰੋਗਰਾਮਸ 'ਚ ਬੱਚਿਆਂ ਦੀ ਲੋੜ ਹੈ।
ਚਾਹੀਦੀ। ਬਿਲਕੁਲ ਠੀਕ ਹੈ ਜੀ। ਸੋ ਬਹੁਤ ਚੰਗਾ ਸਕਸੈਸ ਰੇਟ ਹੈ UK ਦਾ, landmark global learning limited ਦਾ। ਸੋ ਸਕਰੀਨ ਤੇ ਨੰਬਰ ਹੈ 90413 90412। ਜਸਵੀਰ ਜੀ ਨੂੰ ਮਿਲੋ ਜਾਂ ਕਿਸੇ ਵੀ ਨੇੜੇ ਦੇ ਦਫ਼ਤਰ 'ਚ ਜਾਓ, ਟੈਲੀਫੋਨ ਕਰੋ ਤੇ UK apply ਕਰੋ। Thank you so much.
Thank you.